ਹੈਲੋ ਗਾਇਸ, ਸਵਾਗਤ ਤੁਹਾਡਾ Kushav Uggi Vlogs ਤੇ, ਤੇ ਮੈਂ ਹਾਂ ਤੁਹਾਡਾ Kushav Uggi ਤੇ ਅੱਜ ਨਵੇਂ ਬਲੌਗ ਨਾਲ ਤੁਹਾਡਾ ਸਵਾਗਤ ਆ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਅੱਜ Jahagir fort ਤੇ ਜਾ ਰਹੇ ਹਾਂ ਜੀ, ਨੀਅਰ ਨਕੋਦਰ। ਤੇ ਨਾਲ ਸਾਡੇ ਮੋਨੂ ਮੱਲਨ ਜੀ ਤੇ ਨਾਲ ਆਕਾਸ਼ ਭਾਜੀ ਤੇ ਨਾਲ ਭਾਜੀ ਹੁਣੀ Jalandhar ਤੋਂ, ਸਰਬਜੀਤ ਭਾਜੀ Jalandhar ਤੋਂ ਜੁੜੇ ਹੋਏ ਆ ਨਾਲ। ਤੇ ਇਹ ਉੱਗੀ ਅੱਡਾ ਆ ਗਿਆ ਜੀ, ਉੱਗੀ ਦਾ ਅੱਡਾ,
ਅੰਗਦ ਵੀ ਹੈ ਨਾਲ ਆਪਣੇ।
ਨਾਲ ਅੰਗਦ। ਤੇ ਇੱਥੇ ਜਾਮ ਅਕਸਰ ਦੇਖਣ ਨੂੰ ਮਿਲਦਾ ਵਾ। ਹਾਂਜੀ ਦੋਸਤੋ, ਸਫ਼ਰ ਹੋ ਗਿਆ ਵਾ ਸ਼ੁਰੂ ਤੇ ਉੱਗੀ ਤੋਂ ਮੱਲੀਆਂ ਜਾਵਾਂਗੇ ਪਹਿਲਾਂ। ਉੱਗੀ ਤੋਂ ਮੱਲੀਆਂ 5 ਕਿਲੋਮੀਟਰ ਆ ਤੇ ਮੱਲੀਆਂ ਤੋਂ ਜਹਾਂਗੀਰ Fort ਤਕਰੀਬਨ 2.5 ਕਿਲੋਮੀਟਰ ਆ। ਤੇ ਸਫ਼ਰ ਇਹ 20 ਮਿੰਟਸ ਦਾ ਹੋਵੇਗਾ। 60-70 ਦੀ ਸਪੀਡ ਦੇ ਉੱਤੇ ਜਾਵਾਂਗੇ ਤੇ 15 ਤੋਂ 20 ਮਿੰਟ ਦੇ ਵਿੱਚ ਅਸੀਂ ਉੱਥੇ ਪਹੁੰਚ ਜਾਵਾਂਗੇ। ਤੇ ਤੁਹਾਨੂੰ ਮੱਲੀਆਂ ਜਾ ਕੇ ਦਿਖਾਉਂਦੇ ਆ ਕਿ ਕਿੱਥੋਂ ਮੁੜਨਾ ਵਾ। ਲੋ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮੱਲੀਆਂ ਤੇ ਇੱਥੋਂ ਰਾਈਟ ਹੈਂਡ ਸਾਈਡ ਨੂੰ ਆਪਾਂ ਮੁੜਨਾ ਵਾ ਜੀ। ਤੁਸੀਂ ਦੇਖ ਸਕਦੇ ਆ, ਇੱਥੋਂ ਰਾਈਟ ਹੈਂਡ ਸਾਈਡ ਤੁਸੀਂ ਇਹਨੂੰ ਮੁੜਨਾ ਵਾ। ਸਿੱਧਾ ਰਸਤਾ ਜਾ ਰਿਹਾ ਨੀਵੇਂ ਮੱਲੀਆਂ ਨੂੰ। ਦੋਸਤੋ, ਇਸ ਜਗ੍ਹਾ ਤੋਂ ਲੈਫਟ ਹੈਂਡ ਮੁੜਨਾ ਵਾ ਤੁਸੀਂ। ਤੇ ਇੱਥੋਂ ਸਿੱਧਾ
ਅੱਛਾ,
200 ਮੀਟਰ ਜਾ ਕੇ ਫਿਰ ਤੁਸੀਂ ਲੈਫਟ ਮੁੜਨਾ ਵਾ।
ਸਾਰੀਆਂ ਥੋੜੀ ਨਾ ਭਾਈ ਆਹ ਦੇ ਦੇ।
ਸਾਹਮਣੇ ਰਸਤਾ ਜਾ ਰਿਹਾ, ਉੱਥੇ ਲਿਖਿਆ ਹੋਇਆ ਵਾ ਜੀ ਸਰਕਾਰੀ ਹਾਈ ਸਕੂਲ ਮੱਲੀਆਂ ਖੁਰਦ ਨਕੋਦਰ।
ਇਹ ਖਾ ਲਈਏ। ਨਹੀਂ, ਚਿੰਗਮ ਥੋੜੀ ਆ, ਟੌਫੀ ਆ।
ਇਸ ਰਾਹ ਤੇ ਜਾਣਾ ਵਾ ਜੀ। ਇਸ ਰਾਹ ਤੇ ਤਕਰੀਬਨ ਤੁਸੀਂ 1.5 ਕਿਲੋਮੀਟਰ ਜਾਣਾ ਵਾ ਸਿੱਧਾ, ਬਿਲਕੁਲ ਇਸ ਰਾਹ ਨੂੰ ਛੱਡਣਾ ਨਹੀਂਗਾ ਤੇ ਤੁਸੀਂ ਉਸ ਰਾਹ ਤੇ ਪਹੁੰਚ ਜਾਓਗੇ।
ਸਾਰਾ ਕੁਝ ਖਾ ਲੈਣਾ। ਆਹ ਫੜ ਕੇ ਆਹ ਫੜ, ਆਹ ਲੈ ਲਾ।
ਕਰਦਾ ਸੀ ਰਾਜਾ। ਹਾਂ, ਇੱਥੇ ਘੋੜਿਆਂ।
ਲੋ ਜੀ, ਜਹਾਂਗੀਰ ਦੀ ਦੱਖਣੀ ਸਰਾਂ ਅਸੀਂ ਪਹੁੰਚ ਚੁੱਕੇ ਹਾਂ।
ਲਵ you ਤਾਂ ਬੋਲਦੇ।
ਬਹੁਤ ਹੀ ਖੂਬਸੂਰਤ ਇਮਾਰਤ ਆ, ਜਿਹਨੂੰ ਭਾਰਤ ਸਰਕਾਰ ਵੱਲੋਂ ਰੈਨੋਵੇਟ ਕਰਕੇ ਬਹੁਤ ਹੀ ਹੋਰ ਜ਼ਿਆਦਾ ਖੂਬਸੂਰਤ ਬਣਾ ਦਿੱਤਾ ਗਿਆ ਵਾ। ਲਓ ਜੀ, ਤੁਸੀਂ ਦੇਖ ਸਕਦੇ ਆ ਕਿ ਬਹੁਤ ਹੀ ਖੂਬਸੂਰਤ ਇਮਾਰਤ।
ਲਓ ਜੀ ਦੋਸਤੋ, ਬਹੁਤ ਹੀ ਖੂਬਸੂਰਤ ਇਮਾਰਤ। ਪਹੁੰਚ ਚੁੱਕੇ ਹਾਂ ਜੀ ਜਹਾਂਗੀਰ Fort.
ਯਾਦ ਲੈ ਜਿਓ।
ਲਓ ਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਜਹਾਂਗੀਰ Fort. ਇੱਥੇ ਪਹੁੰਚ ਕੇ ਇੱਕ ID card ਵਗੈਰਾ ਦਿਖਾਉਣਾ ਪੈਂਦਾ ਵਾ।
ਉੱਥੇ ਬਹਿ ਜਾ ਸ਼ਾਮੇ।
ਤੁਸੀਂ ਦੇਖ ਸਕਦੇ ਕਿੰਨਾ ਖੂਬਸੂਰਤ ਕਿਲ੍ਹਾ। ਅਤੇ ਇੱਥੇ ਕਾਫੀ ਪੰਜਾਬੀ ਗਾਣਿਆਂ ਦੀ ਸ਼ੂਟਿੰਗ ਵੀ ਹੋ ਚੁੱਕੀ ਆ
ਅੱਲ੍ਹੜੇ ਰਾਖੀ ਕਰਦੇ ਕਣਕਾਂ ਦੀ, ਤੂੰ ਵੱਟਾਂ ਤੇ ਘੁੰਮਦੀ। ਦਰਜੀ ਪੱਟ ਦਿੱਤੇ ਕੀ ਰੰਗਾਂ ਰੰਗ।
ਅਤੇ ਹੋਰ ਵੀ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਇੱਥੇ ਹੋਈ ਆ।
ਇੱਧਰ ਆ ਜਾ, ਤੂੰ ਇੱਧਰ ਆ।
ਇੱਧਰ ਸਫਾਈ ਸਫੂਈ ਹੋਣ ਵਾਲੀ ਰਹਿੰਦੀ ਆ ਤਾਂ। ਅਤੇ ਦੇਖੋ ਇੱਥੇ ਮੇਰਾ ਪੀਰ ਜਾਣੇ ਮੇਰੀ ਪੀੜ ਉਹ ਜਾਣੇ ਨਾ ਦੀ ਸ਼ੂਟਿੰਗ ਇੱਥੇ ਮਾਸਟਰ ਸਲੀਮ ਦੇ Song ਦੀ ਹੋਈ ਸੀ।
ਹੈ ਉਹਦੇ ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਲੈਣਾ ਦੇ ਲੈਣਾ ਦੇ ਹਰਫ ਪੜਾਵਾਂ ਕਿਵੇਂ ਰੱਬਾ ਵੇ ਰੱਬਾ।
ਲੋ ਜੀ, ਹੁਣ ਆਪਾਂ ਬਿਲਡਿੰਗ ਬਾਰੇ ਮਤਲਬ ਕਿ ਦੱਸਿਆ ਗਿਆ ਇਹਦੇ ਵਿੱਚ ਇਸ ਕਿਲ੍ਹੇ ਬਾਰੇ।
ਮੈਂ ਦੱਸਦਾ ਇਤਿਹਾਸ ਕੀ ਆ। ਇਹ ਮਗਰ ਲਾਹੌਰ, ਦਿੱਲੀ, ਇਹ ਹੈਗੀ ਦੱਖਣੀ ਸਰਾਂ।
ਇਹਦਾ ਸਕਰੀਨਸ਼ੋਟ ਅਸੀਂ ਨਾਲ ਐਡਿਟ ਕਰ ਦਾਂਗੇ। ਅਤੇ ਮੱਲਣ ਸਾਹਿਬ ਦੱਸ ਰਹੇ ਆ।
ਇਹ ਰਾਜਾ ਰੁਕਦਾ ਹੁੰਦਾ ਸੀਗਾ ਆਪਣੇ।
ਮੱਲਣ ਜੀ, ਤੁਸੀਂ ਦੱਸੋ ਕੀ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਇਤਿਹਾਸ ਇਹਦਾ ਇਹੀ ਆ ਕਿ ਇਹ ਇੱਕ ਸਰਾਂ ਆ ਜਿੱਥੋਂ ਜਦੋਂ ਰਾਜਾ ਜਿਹੜਾ ਸੀਗਾ ਜਹਾਂਗੀਰ, ਉਹ ਜਦੋਂ ਲਾਹੌਰ ਤੋਂ ਦਿੱਲੀ ਵੱਲ ਨੂੰ ਚੱਲਦਾ ਸੀਗਾ ਤਾਂ ਉਹਦੇ ਨਾਲ ਸੈਨਾ ਹੁੰਦੀ ਸੀ, ਉਹਦੇ ਨਾਲ ਘੋੜੇ, ਹਾਥੀ, ਕਈ ਕੁਛ ਲਾਮ ਲਸ਼ਕਰ ਲੈ ਕੇ ਤੁਰਦਾ ਹੁੰਦਾ ਸੀ। ਫਿਰ ਉਹ ਇੱਥੇ ਰੁਕ ਕੇ ਆਰਾਮ ਕਰਦਾ ਹੈਗਾ। ਅਸਲੀ ਇਹ ਆ ਸਟੇ ਹੁੰਦਾ ਸੀਗਾ।
ਸਟੇ ਕਰਦੇ ਸੀ।
ਇਹ ਜਿਹੜੀਆਂ ਤੁਸੀਂ ਸਾਈਡਾਂ 'ਤੇ ਬਣੀਆਂ ਦੇਖਦੇ ਪਏ ਆ, ਇਹ ਸਾਰੇ ਰੂਮ ਉਹਦੇ ਸੇਵਾਦਾਰਾਂ ਦੇ, ਇਹ ਸਾਰੇ ਰੂਮ ਹੁੰਦੇ ਸੀ। ਆਹ ਗੱਭੇ ਜਿਹੜਾ ਵਾ ਇਹ ਰਾਜੇ ਦਾ ਹੁੰਦਾ ਸੀਗਾ, ਇਹ ਦਰਬਾਰ ਆ। ਇਹ ਬਿਲਕੁਲ ਕਿਲ੍ਹੇ ਦੇ ਸੈਂਟਰ 'ਚ ਦੋ ਗੇਟ ਆ ਇਹਦੇ ਮੇਨ।
ਅੱਛਾ ਜੀ,
ਇੱਧਰੋਂ ਪੈ ਜਾਂਦਾ ਵਾ ਲਾਹੌਰ ਆਪਣਾ, ਇੱਧਰਲੀ ਸਾਈਡ ਦਿੱਲੀ, ਇਹਦੇ ਦਿੱਲੀ ਵਾਲੀ ਸਾਈਡ ਇੱਧਰ ਆ। ਇਹ ਸਰਾਂ ਵਾ, ਇੱਥੇ ਰਾਜੇ ਦਾ ਸਟੇ ਹੁੰਦਾ ਸੀਗਾ।
ਓਕੇ।
ਅਤੇ ਆਲੇ ਦੁਆਲੇ ਜਿੰਨੀਆਂ ਆ ਬੈਰਕਾਂ, ਇਹਨੂੰ ਬੈਰਕਾਂ ਕਹਿੰਦੇ ਆ, ਇਹ ਸਾਰੀਆਂ ਬੈਰਕਾਂ ਵਾ। ਕੁਛ ਟੁੱਟ ਗਈਆਂ ਵਾ ਸਾਰੀਆਂ, ਪਹਿਲਾਂ ਇੱਦਾਂ ਦੀਆਂ ਹੋ ਗਈਆਂ ਸੀਗੀਆਂ ਆ ਸਾਰੀਆਂ, ਫਿਰ ਹੁਣ ਸਾਰੀਆਂ ਦੀ ਰੈਨੋਵੇਸ਼ਨ ਕਰਵਾਈ ਆ ਗੌਰਮੈਂਟ ਨੇ।
ਅੱਛਾ, ਦੁਬਾਰਾ।
ਹਾਂ, ਦੁਬਾਰਾ ਨਿੱਕੀ ਇੱਟ ਦੀ ਰੈਨੋਵੇਸ਼ਨ, ਉਹ ਵੀ ਖਰਾਬ ਹੋ ਗਿਆ ਸੀ।
ਚਲੋ ਜੀ, ਬਹੁਤ ਹੀ ਵਧੀਆ ਜਾਣਕਾਰੀ ਸਾਨੂੰ ਮੋਹਿਤ ਮੱਲਣ ਜੀ ਦੁਆਰਾ ਦਿੱਤੀ ਗਈ ਆ।
ਆਇਓ ਆਕਾਸ਼ ਭਾਈ, ਉੱਥੇ ਬੈਨੇ ਘਾਹ ਤੇ ਮਾੜਾ।
ਦੋਸਤੋ ਦੇਖੋ ਕਿੰਨਾ ਸੋਹਣਾ ਵਿਊ ਤੁਸੀਂ ਦੇਖ ਸਕਦੇ ਆ। ਤੇ ਤੁਹਾਡੀ ਜਾਣਕਾਰੀ ਦੱਸ ਦਈਏ, ਇੱਥੋਂ ਸੁਰੰਗ ਕਿਹੜੀ ਆ, ਉਹ ਨੂਰ ਮਹਿਲ ਨੂੰ ਜਾਂਦੀ ਸੀਗੀ। ਨੂਰ ਮਹਿਲ ਵੀ ਸਰਾਂ ਵਾ। ਤੁਸੀਂ ਅਕਸਰ ਗਾਣਿਆਂ 'ਚ ਸੁਣਿਆ ਹੋਣਾ ਵਾ ਕਿ ਤਾਰਾ ਵੱਜਦਾ ਵੇ ਨੂਰ ਮਹਿਲ ਦੀ ਮੋਰੀ। ਅਤੇ ਆਹ ਤੁਸੀਂ ਦੇਖ ਸਕਦੇ ਆ ਕਿ ਇੱਥੇ ਇਹਨੂੰ ਆਪਾਂ ਈਦਗਾਹ ਵੀ ਕਹਿ ਸਕਦੇ ਹਾਂ ਅਤੇ ਰੈਸਟ ਹਾਊਸ ਵੀ ਕਹਿ ਸਕਦੇ ਹਾਂ। ਅਤੇ ਹਜੇ ਗਰਮੀ ਦੇ ਕਰਕੇ ਕਿਹੜਾ ਘਾਹ ਘੂਹ ਵਗੈਰਾ ਸੀਗਾ ਉਹ ਸਾਰਾ ਮਤਲਬ ਕਿ ਸੜ ਚੁੱਕਾ ਵਾ। ਇੱਥੇ ਹੀ ਉਹ ਸਾਹਮਣੇ ਜਗ੍ਹਾ ਵਾ ਜਿੱਥੇ ਜਹਾਂਗੀਰ ਜੀ ਦੀ, ਜਹਾਂਗੀਰ ਦਾ ਘੋੜਾ ਕਹਿੰਦੇ ਇੱਥੇ ਜਦੋਂ ਡੈਥ ਹੋ ਗਈ ਸੀ ਉੱਥੇ ਮਤਲਬ ਕਿ ਉੱਥੇ ਦਫਨਾਇਆ ਸੀਗਾ। ਅਤੇ ਆਹ ਵਾਕਈ ਦਿੱਲੀ ਗੇਟ ਅੱਗੇ ਆ ਜੀ ਮਸਜਿਦ ਮੋਸਕਿਓ।
ਜਹਾਂਗੀਰ, ਜਹਾਂਗੀਰ ਅਕਬਰ ਦਾ ਮੁੰਡਾ, ਅਕਬਰ ਦਾ ਮੁੰਡਾ,
ਅਤੇ ਇੱਥੇ ਤੁਸੀਂ ਸਾਹਮਣੇ ਮਸਜਿਦ ਆ ਜੀ।
ਅਕਬਰ ਦਾ ਮੁੰਡਾ ਸੀ
ਉਸ ਟਾਈਮ ਇੱਥੇ ਨਮਾਜ਼ ਅਦਾ ਹੁੰਦੀ ਸੀਗੀ ਕਿਉਂਕਿ ਜਹਾਂਗੀਰ ਮੁਸਲਮਾਨ ਸੀ, ਤਾਂ ਉਸ ਕਰਕੇ ਮੁਸਲਿਮ ਸੈਨਾ ਉਹਦੀ ਇੱਥੇ ਮਤਲਬ ਕਿ ਨਮਾਜ਼ ਅਦਾ ਕਰਦੀ ਸੀ।
ਔਰੰਗਜ਼ੇਬ। ਮਹਿਲ ਦਾ ਲਾਲ ਕਿਲ੍ਹਾ ਉਹਨਾਂ ਦਾ ਹੀ ਉਹ ਆ ਕਿਲ੍ਹਾ ਲਾਹੌਰ ਵਾ ਕਿਲ੍ਹਾ।
ਅਤੇ ਇੱਥੇ ਪਾਣੀ ਦਾ ਪ੍ਰਬੰਧ ਸੀ।
Jaipur ਵਾਲੀ ਸਾਈਡ ਹੈ ਕਿਲੇ।
ਇਹ ਜੀ ਖੂਹ ਆ, ਇੱਥੋਂ ਖੂਹ ਦੇ ਵਿੱਚੋਂ ਪਾਣੀ ਸੈਨਾ ਭਰਦੀ ਹੁੰਦੀ ਸੀਗੀ। ਖੂਹ ਨੂੰ ਪੂਰ ਦਿੱਤਾ ਗਿਆ ਵਾ ਕਿਉਂਕਿ ਬੱਚੇ ਵੀ ਇੱਥੇ ਆਉਂਦੇ ਆ।
ਉਹਦਾ ਆਪਣਾ ਰਾਜਾ
ਅਤੇ ਇਹ ਜੀ ਮਸਜਿਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮਸਜਿਦ ਨਾਨਕਸ਼ਾਹੀ ਇੱਟਾਂ ਦੇ ਨਾਲ ਬਣੀ ਹੋਈ ਆ। ਚੂਨਾ ਪੱਥਰ ਦਾ ਇਸਤੇਮਾਲ ਇਹਦੇ ਵਿੱਚ ਕੀਤਾ ਗਿਆ ਵਾ।
ਸਾਰੀ ਰੈਨੋਵੇਸ਼ਨ
ਤੁਸੀਂ ਦੇਖੋ
ਕੀ ਪਤਾ ਹੋਰ ਵੀ ਐਕਸਟਰਾ ਚੀਜ਼ਾਂ ਵੀ ਹੋਰ।
ਕਿ ਕਿੰਨਾ ਖੂਬਸੂਰਤ ਇਮਾਰਤ ਆ। ਹਜੇ ਵੀ ਕਿਹੜੀ ਮੀਨਾਕਾਰੀ ਕਿਹੜੀ ਕੀਤੀ ਗਈ ਸੀਗੀ ਉਸ ਟਾਈਮ ਕੁਦਰਤੀ ਰੰਗਾਂ ਦੇ ਨਾਲ, ਹਜੇ ਵੀ ਇੱਥੇ ਮੌਜੂਦ ਆ।
ਬੰਦੇ ਥੱਕਦੇ ਆ।
ਹਜੇ ਵੀ ਉਹਦੇ ਨਿਸ਼ਾਨ ਹਜੇ ਵੀ ਮੌਜੂਦ ਆ। ਤੁਸੀਂ ਨਾਨਕਸ਼ਾਹੀ ਇੱਟਾਂ ਦੇ ਨਿਸ਼ਾਨ ਵੀ ਦੇਖ ਸਕਦੇ ਆ ਕਿ ਕਿੰਨੀਆਂ ਪਿਆਰੀਆਂ ਇੱਟਾਂ ਸੀ ਉਸ ਟਾਈਮ, ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਰੈਨੋਵੇਟ ਕੀਤਾ ਗਿਆ ਵਾ ਦੁਬਾਰਾ, ਉਹ ਦੇਖ ਸਕਦੇ ਤੁਸੀਂ। ਅਤੇ ਇਹ ਰਸਤਾ ਬੰਦ ਕੀਤਾ ਗਿਆ ਵਾ ਅਤੇ ਕਾਫੀ ਰੈਨੋਵੇਟ ਇਹਨੂੰ ਕੀਤਾ ਗਿਆ ਵਾ।
ਵੀਰਵਾਰ ਖੋਲ੍ਹਦੇ
ਫਿਰ ਵੀ ਕਈ ਚੀਜ਼ਾਂ ਰੈਨੋਵੇਟ ਹੋਣ ਵਾਲੀਆਂ ਰਹਿੰਦੀਆਂ ਨੇ। ਤੁਹਾਨੂੰ ਥੋੜ੍ਹਾ ਜਿਹਾ ਅੰਦਰੋਂ ਵੀ ਦਿਖਾ ਦਈਏ। ਇੱਥੇ ਨਮਾਜ਼ ਅਦਾ ਹੁੰਦੀ ਸੀ ਜੀ ਉਸ ਟਾਈਮ ਅਤੇ ਬੜਾ ਵਧੀਆ ਸ਼ਾਂਤੀ ਆ ਇੱਥੇ। ਅਸੀਂ ਹੁਣ ਥੋੜ੍ਹਾ ਜਿਹਾ ਰਿਫਰੈਸ਼ਮੈਂਟ ਲੈ ਰਹੇ ਹਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ। ਗਰਮੀ ਦੇ ਵਿੱਚ ਅੱਜ ਅਸੀਂ ਆਏ ਹਾਂ ਇਸ ਬਲੌਗ ਬਣਾਉਣ ਵਾਸਤੇ। ਆਕਾਸ਼ ਭਾਜੀ ਸਪੈਸ਼ਲ Jalandhar ਤੋਂ ਇਸ ਕਿਲ੍ਹੇ ਨੂੰ ਦੇਖਣ ਵਾਸਤੇ ਆਏ ਆ ਅਤੇ ਅੰਗਦ ਅਤੇ ਨਾਲ ਸਰਬਜੀਤ ਭਾਜੀ ਅਤੇ ਨਾਲ ਮੋਹਿਤ ਮੱਲਨ ਜੀ।
ਅਸੀਂ ਵੀ ਉਹੀ ਗੱਲ
ਥੋੜਾ ਮੌਸਮ ਜਿਹਾ ਠੰਡਾ ਹੋਵੇ।
ਹਾਂਜੀ ਹਾਂਜੀ, ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਲਓ ਭਾਈ।
ਦੋਸਤੋ ਆਜੋ ਤੁਹਾਨੂੰ ਕੁਛ ਠੰਡਾ ਠੰਡਾ ਪਿਲਾਈਏ ਅਤੇ ਕਾਫੀ ਮਜ਼ਾ ਆ ਰਿਹਾ ਜੀ। ਹਾਂਜੀ, ਕਿੱਦਾਂ ਦਾ ਤੁਹਾਨੂੰ ਕਿਲ੍ਹਾ ਲੱਗਾ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਗਰਮੀ ਮਹਿਸੂਸ ਨਹੀਂ ਹੋ ਰਹੀ ਅੰਦਰ ਆ ਕੇ ਤਾਂ ਬਿਲਕੁਲ ਵੀ।
ਮੈਂ ਇਹਨਾਂ ਨੂੰ ਦੱਸਿਆ ਸੀ ਕਿ ਉੱਥੇ ਹਵਾ ਚੱਲਦੀ ਰਹਿੰਦੀ ਆ।
ਬਹੁਤ ਸ਼ਾਨਦਾਰ।
ਹਾਂ, ਜਿਹੜੇ ਵੀ ਵੀਰ ਮੇਰੇ ਮਤਲਬ ਕਿ ਜਿਹੜੇ ਵੀ ਮੇਰੇ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਆਉਣਾ ਚਾਹੁੰਦੇ ਆ, ਉਹ ਆ ਸਕਦੇ ਆ, ਕਿਉਂਕਿ ਇੱਥੇ ਮਾਹੌਲ ਸ਼ਾਂਤ ਆ। ਇੱਕ ਤਾਂ ਤੁਹਾਨੂੰ ਇੱਥੇ ਆ ਕੇ ਕਾਫੀ ਸਕੂਨ ਮਿਲੇਗਾ। ਹਵਾ ਠੰਡੀ ਠੰਡੀ ਚੱਲ ਰਹੀ ਆ। ਗਰਮੀ ਹੋਣ ਦੇ ਬਾਵਜੂਦ ਵੀ ਇੱਥੇ ਸਾਨੂੰ ਗਰਮੀ ਨਹੀਂ ਲੱਗ ਰਹੀ। ਅਤੇ ਤੁਸੀਂ ਦੇਖ ਸਕਦੇ ਆ ਕਿ ਕਿੰਨਾ ਸੋਹਣਾ ਵਿਊ ਆ।
ਦੋਸਤੋ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਦਿੱਲੀ ਗੇਟ। ਦਿੱਲੀ ਗੇਟ ਬਹੁਤ ਹੀ ਮਸ਼ਹੂਰ ਗੇਟ ਆ ਜੀ। ਇਹਦੇ ਥੱਲੇ ਖੜ੍ਹੇ ਹੋ ਕੇ ਇੰਨੀ ਠੰਡੀ ਹਵਾ ਆਉਂਦੀ ਆ, ਤੁਸੀਂ ਉਸ ਦਾ ਆਨੰਦ ਵੀ ਮਾਣ ਸਕਦੇ ਆ। ਅਤੇ ਦਿੱਲੀ ਗੇਟ ਦੇ ਉੱਪਰ ਜਾਣ ਦੀ ਮਨਾਹੀ ਆ ਅਤੇ ਉੱਪਰ ਵੀ ਜਗ੍ਹਾ ਹੈ ਪੀਰਾਂ ਦੀ, ਜੋ ਸਿਰਫ ਵੀਰਵਾਰ ਵਾਲੇ ਦਿਨ ਖੁੱਲ੍ਹਦੀ ਆ। ਅਤੇ ਇੱਥੇ ਤੁਸੀਂ ਸਰਦੀਆਂ ਦੇ ਵਿੱਚ ਆ ਕੇ ਪਿਕਨਿਕ ਮਨਾ ਸਕਦੇ ਆ ਆਪਣੇ ਬੱਚਿਆਂ ਦੇ ਨਾਲ। ਅਤੇ ਦੇਖਿਆ ਛਤਰੀ ਵਗੈਰਾ ਨਾਲ ਲੈ ਕੇ ਆਏ ਹੋਏ ਆ, ਕਿਉਂਕਿ ਗਰਮੀ ਦੇ ਕਰਕੇ ਖੁੱਲ੍ਹੇ ਦੇ ਵਿੱਚ ਗਰਮੀ ਲੱਗਦੀ ਆ। ਤੁਸੀਂ ਛਾਂ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਗਰਮੀ ਘੱਟ ਲੱਗੇਗੀ। ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਅਸੀਂ ਦਿੱਲੀ ਗੇਟ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਤਾਂ ਕਿੰਨੀ ਜਿਹੜੀ ਮੀਨਾਕਾਰੀ ਇੱਟਾਂ ਦੇ ਨਾਲ ਕੀਤੀ ਆ, ਦੇਖੋ ਕਿੰਨੀ ਖੂਬਸੂਰਤ। ਅਤੇ ਉਸ ਟਾਈਮ ਇੱਥੇ ਦੇਖੋ ਕਿੰਨੀ ਖੂਬਸੂਰਤ ਇੱਟਾਂ ਲਾਈਆਂ ਵਾ, ਉਹਨਾਂ ਨੂੰ ਕਿੰਨੀ ਬਰੀਕੀ ਦੇ ਨਾਲ। ਤੁਸੀਂ ਦੇਖ ਸਕਦੇ ਆ ਕਿ ਉਸ ਟਾਈਮ ਇੱਥੇ ਲੱਕੜ ਦੇ ਦਰਵਾਜ਼ੇ ਸੀਗੇ, ਉਹਨਾਂ ਵਾਸਤੇ ਵੱਡੇ ਵੱਡੇ ਪਾਵੇ ਜਿਹੇ ਟਾਈਪ ਇਹਨਾਂ ਦੇ ਵਿੱਚ ਹੁੰਦਾ ਸੀਗਾ। ਅਤੇ ਇੱਥੇ ਸਾਹਮਣੇ ਬਈ, ਇਸਦੇ ਬਿਲਕੁਲ ਸਾਹਮਣੇ ਬਈ ਲੰਘਦੀ ਆ। ਉਦੋਂ ਕਿਸ਼ਤੀਆਂ ਰਾਹੀਂ ਇਹਨਾਂ ਇੱਟਾਂ ਨੂੰ ਇੱਥੇ ਲਿਆਇਆ ਗਿਆ ਸੀਗਾ, ਜੋ ਵਪਾਰ ਦਾ ਵੀ ਇੱਕ ਮੁੱਖ ਕੇਂਦਰ ਹੁੰਦੀ ਸੀ। ਦੇਖੋ ਕਿੰਨਾ ਖੂਬਸੂਰਤ ਗੇਰੂਆ ਦਾ ਇਸਤੇਮਾਲ ਕੀਤਾ ਗਿਆ ਵਾ। ਉੱਪਰ ਸਿਪਾਹੀਆਂ ਵਾਸਤੇ ਬਣਾਇਆ ਗਿਆ ਸੀਗਾ ਰਹਿਣ ਵਾਸਤੇ। ਤੁਸੀਂ ਦੇਖ ਸਕਦੇ ਆ ਇਹਨੂੰ ਬੰਦ ਕਰ ਦਿੱਤਾ ਗਿਆ। ਤੇ ਇੱਥੇ ਸੁਰੰਗ ਵੀ ਕਹਿੰਦੇ ਆ, ਤੁਹਾਨੂੰ ਸੁਰੰਗ ਵੀ ਦਿਖਾਵਾਂਗੇ। ਤੇ ਇੱਥੋਂ ਜਾਂਦੀ ਸੀ ਜਿੱਥੇ ਭਾਈ ਹੁਣੀ ਬੈਠੇ ਆ, ਇਹਦੀ ਬੈਕ ਸਾਈਡ ਤੋਂ ਜਿਹੜੀ ਸੁਰੰਗ ਆ ਉਹ ਜਾਂਦੀ ਸੀਗੀ ਨੂਰ ਮਹਿਲ ਨੂੰ। ਤੇ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਕਿਲ੍ਹਾ ਜਹਾਂਗੀਰ। ਦੋਸਤੋ, ਇਹ ਜੋ ਜਗ੍ਹਾ ਵਾ ਇੱਥੇ ਤੁਸੀਂ ਦੇਖ ਸਕਦੇ ਸਾਹਮਣੇ, ਇੱਥੇ ਜਹਾਂਗੀਰ ਦੀ ਸੈਨਾ ਦਾ ਘੋੜਾ ਇੱਥੇ ਉਹਦੇ ਕਿਸੇ ਕਾਰਨ ਡੈਥ ਹੋ ਗਈ ਸੀ ਤੇ ਉਹਨੂੰ ਇੱਥੇ ਸੁਣਨ 'ਚ ਇੱਦਾਂ ਹੀ ਆ ਰਿਹਾ ਕਿ ਦਫਨਾਇਆ ਇੱਥੇ ਗਿਆ ਸੀਗਾ। ਲਓ ਜੀ ਦੋਸਤੋ, ਕਾਫੀ ਇੰਜੋਏ ਹੋ ਰਿਹਾ ਇੱਥੇ ਜੀ। ਅੰਗਦ ਥੱਲੇ ਆ ਜਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਲ੍ਹਾ, ਬੜਾ ਖੂਬਸੂਰਤ ਇਮਾਰਤ।
ਦੋਸਤੋ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੁਤੁਬ ਮੀਨਾਰ, ਜੋ ਕਿ ਲਾਹੌਰ ਤੋਂ ਦਿੱਲੀ ਨੂੰ ਕਿਹੜਾ ਰਸਤਾ ਜਾਂਦਾ ਸੀਗਾ ਉਸ ਤੇ ਹੁੰਦੀਆਂ ਸੀਗੀਆਂ। ਇਹ ਤੁਹਾਨੂੰ ਅਕਸਰ ਦਿੱਲੀ ਨੂੰ ਜਾਂਦੇ ਰਸਤੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਇਹ ਕੁਤੁਬ ਮੀਨਾਰਾਂ ਲਗਭਗ 50-50 ਕਿਲੋਮੀਟਰ ਦੇ 20-20 ਕਿਲੋਮੀਟਰ ਰਸਤੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਮੀਨਾਰਾਂ ਰਾਹੀਂ ਸੰਦੇਸ਼ਾ ਦਿੱਲੀ ਤੋਂ ਲਾਹੌਰ, ਪੰਜਾਬ ਤੋਂ ਲਾਹੌਰ ਤੱਕ ਪਹੁੰਚਾਇਆ ਜਾਂਦਾ ਸੀਗਾ। ਬਹੁਤ ਹੀ ਖੂਬਸੂਰਤ ਇਹ ਮੀਨਾਰਾਂ ਅਕਸਰ ਤੁਹਾਨੂੰ ਰੋਡ ਉੱਪਰ ਦੇਖਣ ਨੂੰ ਮਿਲਦੀਆਂ ਨੇ। ਦਿੱਲੀ ਨੂੰ ਜਾਂਦੇ, ਏਅਰਪੋਰਟ ਨੂੰ ਜਾਂਦੇ ਰਸਤੇ 'ਤੇ ਵੀ ਇਹ ਮੀਨਾਰਾਂ ਤੁਹਾਨੂੰ ਅਕਸਰ ਦੇਖਣ ਨੂੰ ਮਿਲਦੀਆਂ ਨੇ। ਹਾਂਜੀ ਦੋਸਤੋ, ਤੁਹਾਨੂੰ ਅਸੀਂ ਅੱਜ ਦਿਖਾਇਆ ਜਹਾਂਗੀਰ ਦਾ ਕਿਲ੍ਹਾ ਤੇ ਹੋਪ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੇਖੋ ਤੁਸੀਂ ਬਾਹਰਲੀ ਹਰਿਆਲੀ, ਲਾਗੇ ਛਾਗੇ ਖੇਤ ਦੇਖੋ। ਜਿਹਨੇ ਵੀ ਆਉਣਾ ਆਪਣੀ ਫੈਮਿਲੀ ਦੇ ਨਾਲ ਆ ਸਕਦਾ ਵਾ ਤੇ ਇਹਦਾ ਟਾਈਮਿੰਗ ਵਧੀਆ ਵਾ, ਆਲ ਡੇ ਓਪਨ ਹੁੰਦਾ ਵਾ, ਬਸ ਕੋਈ ਸਰਕਾਰੀ ਛੁੱਟੀ ਨਾ ਹੋਵੇ। ਤੇ ਇਧਰ ਵੀ ਰੈਨੋਵੇਟ ਹੋ ਰਿਹਾ, ਇੱਧਰ ਕੁਝ ਹੋਰ ਨਵਾਂ ਬਣ ਰਿਹਾ ਵਾ ਇੱਧਰਲੀ ਸਾਈਡ। ਤੇ ਮੀਨਾਕਾਰੀ ਦੇਖੋ ਕਿਹੜੀ ਪੱਥਰਾਂ ਦਾ ਉਹਦੇ ਉੱਪਰ ਚਮਕ ਰਹੀ ਆ, ਦੇਖੋ ਧੁੱਪ ਦੇ ਨਾਲ ਨਾ ਚਮਕ ਰਹੀ ਆ। ਜ਼ੂਮ ਕਰਕੇ ਦਿਖਾਓ ਉੱਪਰ, ਥੋੜਾ ਜਿਹਾ ਉੱਪਰ ਉਹ ਜ਼ੂਮ ਕਰੋ, ਉਹ ਦੇਖੋ ਕਿ ਉਸ ਟਾਈਮ ਕਿਸ ਧਾਤੂ ਦਾ ਇਸਤੇਮਾਲ ਕੀਤਾ ਹੋਊਗਾ ਇਹਨਾਂ ਨੇ ਕਿ ਇੰਨੀ ਧੁੱਪ ਦੇ ਵਿੱਚ ਸ਼ਾਈਨ ਕਰ ਰਹੀ ਆ। ਦੇਖੋ, ਵਾਹ ਜੀ ਵਾਹ, ਐਨਕ ਲਾ ਕੇ ਦੇਖੋ। ਤੋ ਧੰਨਵਾਦ ਦੋਸਤੋ, ਠੀਕ ਆ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।